ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਲਟੋ K ਦਸ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਗੱਡੀ ਦਾ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਰੰਗ ਪੇਂਟ ਦੀ ਓਰੀਜਨਲ ਹੈ ਸਾਰੀ ਕਾਰ, ਟਾਇਰ ਟੱਪਾ ਬਿਲਕੁਲ ਓਕੇ ਹੈ ਜੀ। ਤੇ ਲੋਕੇਸ਼ਨ ਹੈ ਜੀ ਸੰਗਰੂਰ, ਫਸਟ ਓਨਰ ਹੈ ਤੇ ਡਿਮਾਂਡ ਕੀਤੀ ਹੈ ਮਾਲਕਾਂ ਨੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਮਾਲਕਾਂ ਨੇ ਦੱਸਿਆ ਵੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਏਗਾ। ਚਲਾਵੇ ਦੀ ਸੋਹਣੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਨੋਟ ਕਰ ਲਓ ਜੀ, ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ ਆਪਾਂ, ਸਵਿਫਟ ਕਾਰ ਹੈ ਜੀ। ਬਹੁਤ ਸੋਹਣੀ ਕਾਰ ਹੈ ਜੀ। ਮਾਡਲ ਹੈ ਗੱਡੀ ਦਾ ਦੋ ਹਜ਼ਾਰ ਗਿਆਰਾਂ V D I, second owner ਹੈ ਜੀ। ਸਰਵਿਸ ਕਰਵਾਈ ਹੋਈ ਹੈ, ਨਿਊ ਸੀਟ ਕਵਰ ਨੇ, ਨਵੇਂ ਟਾਇਰ ਨੇ। ਲੋਕੇਸ਼ਨ ਹੈ ਜੀ ਪਟਿਆਲਾ, ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ, ਮਿਊਜ਼ਿਕ ਸਿਸਟਮ ਲੱਗਿਆ ਹੈ, ਟਾਇਰ ਟੱਪਾ ਬਿਲਕੁਲ ਓਕੇ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ ਗੱਡੀ ਵਿੱਚ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਡਿਮਾਂਡ ਕੀਤੀ ਹੈ ਮਾਲਕਾਂ ਨੇ ਦੋ ਲੱਖ ਪੱਚੀ ਹਜ਼ਾਰ ਰੁਪਈਆ। ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਪੈਂਤੀ ਪਚਵੰਜਾ ਦੋ ਸੌ ਅਠਾਰਾਂ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਤੀਸਰੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਇਹ ਵੀ ਸਵਿਫਟ ਕਾਰ ਹੈ ਜੀ, ਦੋ ਹਜ਼ਾਰ ਦਸ ਮਾਡਲ V D I, Punjab number ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਚਾਰੇ ਟਾਇਰ ਨਵੇਂ ਨੇ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ। ਇਸ ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਜੀ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਪਚਾਨਵੇਂ ਨੌ ਸੌ ਛੱਬੀ ਪੰਦਰਾਂ ਅੱਠ ਸੌ ਪੰਜ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਚੌਥੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਇਹ ਵੀ ਸਵਿਫਟ ਕਾਰ ਹੈ ਜੀ। ਫਸਟ ਓਨਰ ਦੀ ਕਾਰ ਹੈ, ਸਤਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਅਲਾਏ ਲੱਗੇ ਹੋਏ ਨੇ, ਚਾਰੇ ਟਾਇਰ ਨਵੇਂ ਨੇ, ਪੰਜਾਬ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਚਲਾਵੇ ਦੀਆਂ ਗੱਡੀਆਂ ਸਾਰੀਆਂ ਹੀ ਸੋਹਣੀਆਂ ਨੇ। ਡਿਮਾਂਡ ਕੀਤੀ ਹੈ ਮਾਲਕਾਂ ਨੇ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਇਕਿਆਸੀ ਚਾਰ ਸੌ ਸਤਾਹਠ ਬਿਆਸੀ ਨੌ ਸੌ ਚੌਦਾਂ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਪੰਜਵੀਂ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਆਲਟੋ ਕਾਰ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ। ਇਹ ਵੀ ਪੰਜਾਬ ਨੰਬਰ ਦੀ ਕਾਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਸੈਕਿੰਡ ਓਨਰ ਹੈ ਜੀ, ਇੱਕ ਲੱਖ ਦੇ ਨੇੜੇ ਗੱਡੀ ਚੱਲੀ ਹੋਈ ਹੈ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਸਾਰੀ ਗੱਡੀ ਓਰੀਜਨਲ ਹੈ ਪੇਂਟ ਦੀ, ਚਲਾਵੀ ਦੀ ਸੋਹਣੀ ਹੈ, ਚਾਰੇ ਟਾਇਰ ਨਵੇਂ ਨੇ ਜੀ। ਡਿਮਾਂਡ ਕਰੀਏ ਤੇ ਮਾਲਕਾਂ ਨੇ ਕੀਤੀ ਹੈ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਇਹ ਕਾਰ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਅਠਾਸੀ ਸੱਤ ਸੌ ਸਤਾਈ ਜ਼ੀਰੋ ਅਠਵੰਜਾ ਸਤੱਤਰ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਫੀਏਟ ਪੁੰਟੋ ਕਾਰ ਲੈ ਕੇ ਪਹੁੰਚੇ ਹਾਂ ਜੀ, ਬਲੈਕ ਰੰਗ ਦੀ ਗੱਡੀ। ਮੈਂ ਸ਼ੋਰੂਮ ਕੰਡੀਸ਼ਨ ਦੀ ਤਰ੍ਹਾਂ ਜੀ, ਬਿਲਕੁਲ ਸੋਹਣੀ ਚਮਕਦੀ ਕਾਰ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਮਾਡਲ ਹੈ ਜੀ ਗੱਡੀ ਦਾ ਦੋ ਹਜ਼ਾਰ ਦਸ, ਚਲਾਵੇ ਦੀ ਸੋਹਣੀ ਹੈ, ਚਾਰੇ ਟਾਇਰ ਟੱਪੇ ਓਕੇ ਨੇ, ਪੰਜਾਬ ਨੰਬਰ ਦੀ ਹੈ, ਸਰਕਾਰੀ ਨੰਬਰ ਪਲੇਟਾਂ ਨੇ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਰੰਗ ਪੇਂਟ ਦੀ ਓਰੀਜਨਲ ਹੈ। ਤੇ ਜੇ ਡਿਮਾਂਡ ਦੀ ਗੱਲ ਕਰੀਏ ਤੇ ਮਾਲਕਾਂ ਨੇ ਇੱਕ ਲੱਖ ਰੁਪਈਆ ਡਿਮਾਂਡ ਕੀਤੀ ਹੈ। ਕੋਈ ਵੀ ਵੀਰ ਭਰਾ ਇਹ ਕਾਰ ਲੈਣਾ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਨੜਿਨਵੇਂ ਅੱਠ ਸੌ ਛਿਆਸੀ ਸਤੱਤਰ ਚਾਰ ਸੌ ਤਿਹੱਤਰ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਸੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਪੋਰਟ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।